ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਤੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ? ਵਧੀਆ ਵਧੀਆ ਚੱਲਦਾ ਜੀ ਕੰਮ ਕਾਰ?
ਠੀਕ ਹੈ ਜੀ, ਵਧੀਆ। ਹਾਂ ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ ਹੈ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਵੀਰੇ ਗੋਰੇ, ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਇਹਦੇ ਦਿਨ ਹੈਗੇ ਆ ਜੀ ਹਜੇ ਵੀਹ ਤਰੀਕ ਨੂੰ ਪੂਰੇ ਹੋਣੇ ਆ।
ਵੀਹ ਤਰੀਕ ਨੂੰ।
ਹਾਂਜੀ।
ਅੱਜ ਕਿੰਨੀ ਹੋ ਗਈ ਬਾਈ?
ਅੱਜ ਜੀ ਹੋ ਗਈ ਤੇਰਾਂ, ਪਤਾ ਨਹੀਂ ਚੌਦਾਂ ਜੀ।
ਇੱਥੇ ਜੇ ਆ।
ਹਾਂ,
ਹੂੰ
ਅੱਜ ਤੇਰਾਂ ਤਰੀਕ ਹੈ ਜੀ। ਹਜੇ ਪੰਜ ਕੁ ਦਿਨ ਪਏ ਆ।
ਤੇਰਾਂ ਤਰੀਕ ਆ, ਪੰਜ ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ।
ਹਾਂ,
ਆਰਡਰ ਦਿਖਾ ਬਾਈ, ਫੜੀ ਪੂ ਲੈ ਸਾਈਡ ਤੋਂ ਦਿਖਾਉਂਦੇ ਆ ਪਹਿਲਾਂ।
ਆਰਡਰ ਆ ਜਾ ਤੂੰ ਇਧਰੋਂ ਸਾਈਡਾਂ ਤੋਂ ਦੇਖ, ਥਣ ਥੁਣ ਦੇਖ ਤੂੰ। ਲੈ ਆ ਲੈ, ਹਾਂ ਹਾਂ, ਲੈ
ਕਿਆ ਬਾਤ ਆ, ਥਣ ਬੜਾ ਕਮਾਲ ਦਾ ਹਨਾ ਬਾਈ, ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਨਾੜਾ ਨੂੜਾ ਲੱਲੇ ਵੇ ਤੇ ਫੁੱਲ ਆ।
ਹੂੰ
ਵੱਡੀ ਨਾੜ ਦੇਖ ਬਾਈ ਦੁੱਧ ਵਾਲੀ, ਕਿਆ ਬਾਤ ਆ ਹਨਾ।
ਦੇਖ, ਬਾਈ ਲੀਟਰ ਦੁੱਧ ਦਿੱਤਾ ਵਾ ਤੇ ਪਹਿਲੇ ਸੂਏ।
ਸਹੀ ਬਾਈ ਲੀਟਰ, ਠੀਕ ਆ, ਬਾਈ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਹਾਂਜੀ, ਆ ਮਗਰੋਂ ਦੇਖ ਲੈ ਬਸ, ਮਗਰੋਂ ਲੈ ਲੈ।
ਪਿੱਛੇ ਤੋਂ ਦੇਖੋ ਬਾਈ ਲੇਵਾ ਕਮਾਲ।
ਅਜੇ ਤਾਂ ਸਾਰੀਆਂ ਢਿੱਲਾਂ ਨੇ, ਬੈਠਾ ਨਹੀਂ ਜਾਂਦਾ ਲੇਵਾ ਦੇ ਅੱਗੇ।
ਹੂੰ ਬੈਠਿਆ ਨਹੀਂ ਜਾਣਾ ਹਨਾ ਬਾਈ।
ਪੱਚੀ ਲੀਟਰ ਦੁੱਧ ਦੇਣਾ ਨੇ,
ਪੱਚੀ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ।
ਬਾਈ ਲੀਟਰ ਆਪਣਾ ਚੋਇਆ ਵਾ ਇਹਦਾ।
ਢਿੱਲਾਂ ਢੁੱਲਾਂ ਦੇਖੋ ਲੈ, ਬਰੀਕੀ ਚ ਬਹੁਤ ਆ।
ਹਾਂ ਲੈ, ਦੁੱਪੜ ਨਹੀਂ।
ਲੈ ਲੈ ਉਹ ਪੂਰਾ ਥੋੜਾ ਜਿਹਾ ਲੈ ਮਾਸ ਫੜ ਲੈ ਲੈ ਬਾਈ, ਲੈ ਲੈ ਐ ਦੁੱਪੜ ਨਹੀਂ ਹੈਗੀ ਹਨਾ।
ਹਾਂ ਨਾ, ਇਧਰੋਂ ਸਾਈਡ ਤੋਂ ਦੇਖ ਲਾ ਕੇ, ਥਣ ਦੋਨੇ ਸਾਈਡਾਂ ਤੋਂ ਇੱਕੋ ਜਿਹੇ ਸਾਰੇ ਕੋਈ ਐ ਨਹੀਂ।
ਕਿਆ ਬਾਤ, ਸਾਈਡ ਤੋਂ ਦਿਖਾ ਨੇ। ਹੂੰ ਕਿਆ ਬਾਤ ਆ ਬਾਈ, ਨਾੜਾਂ ਨੂੜਾਂ ਇੱਧਰ ਵੀ ਫੁੱਲ ਚੰਗੀਆਂ, ਚੌਰਸ ਚੌਰਸ ਲੇਵਾ ਬਾਈ।
ਹਾਂ, ਜਮਾ ਸਾਰਾ ਇੱਕੋ ਜਿਹਾ, ਉਨਾ ਹੀ ਮੂਹਰ ਨੂੰ ਉਨਾ ਹੀ ਮਗਰ ਨੂੰ, ਨਾ ਭੋਰਾ ਵੀ ਨਹੀਂ।
ਮੈਂ ਕਹਿੰਦਾ ਕਿਸੇ ਪਾਸੇ ਕੋਈ ਕੋਈ ਭਾਲ ਨਹੀਂ, ਕੋਈ ਛਾਲ ਨਹੀਂ, ਕੋਈ ਸ਼ਾਇੜ ਨਹੀਂ, ਕੁਛ ਨਹੀਂ ਹੈਗਾ, ਜਿੰਨਾ ਵੀ ਆ ਲੇਵਾ ਹੀ ਆ ਠੋਸ ਹਨਾ।
ਹਾਂ, ਲੇਵਾ ਹੀ ਆ ਸਾਰਾ।
ਸਹੀ ਗੱਲ ਆ। ਕੱਦ ਵਿੱਡ ਠੀਕ ਆ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਬਰੀਡ ਚੰਗੀ ਆ ਬਾਈ।
ਹਾਂ,
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਕੱਚੀ ਕੱਚੀ ਆ, ਦਿਨ ਹਜੇ ਪੰਜ ਚਾਰ ਲੈਂਦੀ ਆ।
ਬਾਕੀ ਦੁੱਧ ਤਾਂ ਹੁਣ ਓਲੇ ਵਾਲੀ ਗੱਲ ਹੀ ਨਹੀਂ ਕੋਈ, ਲੱਖ ਰੁਪਏ ਵਾਲੀ ਗਾਂ ਦੇ ਲੇਵਾ ਨਹੀਂ ਨਾ ਲੱਗਦਾ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ, ਬਾਕੀ ਲੇਵਾ ਅਗਲੇ ਨੂੰ ਆਪ ਹੀ ਦੱਸ ਜਾਣਾ।
ਹੂੰ ਸਹੀ ਗੱਲ ਆ, ਲੈ
ਹਾਂ, ਜੇ ਕੋਈ ਆਪਾਂ ਹੁਣ ਝੂਠ ਵਾਲੀ ਗੱਲ ਉਹਦੇ ਲੇਵੇ ਤਾਂ ਸਾਹਮਣੇ ਦਿਸ ਜਾਣਾ, ਲੇਵਾ ਹੁਣ ਮਗਰੋਂ ਦੇਖੋ ਕਿ।
ਸਹੀ ਗੱਲ ਆ ਬਾਈ। ਹੂੰ ਲੈ ਕਿਆ ਬਾਤ ਆ, ਲੇਵਾ ਤਾਂ ਬਾਈ ਕਮਾਲ ਹੀ ਆ, ਬੈਠੇ ਨਹੀਂ ਜਾਣਾ ਹਜੇ ਬਾਈ, ਦਿਨ ਪਏ ਆ ਉਦੋਂ ਨੂੰ ਆਰਡਰ ਹੋਰੇ ਵਧੀਆ।
ਹਾਂ, ਲੇਵਾ ਤਾਂ ਲੈ ਕੇ ਤਾਂ ਬੈਠਾ ਨਹੀਂ ਜਾਂਦਾ ਗਾਂ ਤੋਂ। ਬਾਕੀ ਮੂੰਹ ਮਾ ਦੇਖ ਕੋਈ ਐ ਨਹੀਂ। ਹਾਂ, ਛੋਟਾ ਛੋਟਾ ਕੰਨ ਆ।
ਸਹੀ ਗੱਲ ਆ ਬਾਈ।
ਹਾਂ,
ਤੇ ਕੀ ਮੁੱਲ ਆ ਫਿਰ ਜਾਇਜ਼ ਦਾ?
ਮੁੱਲ ਜੀ ਕੋਈ ਬਾਹਲਾ ਨੱਬੇ ਨਹੀਂ ਕਰਦੇ, ਅੱਸੀ ਨਹੀਂ ਕਰਦੇ, ਬਸ ਮੁੱਲ ਦਾ ਚੌਂਹਠ ਹਜ਼ਾਰ ਆ ਜੀ।
ਮੁੱਲ ਕਰਾਉਣਾ ਬਾਈ ਕਹਿੰਦਾ ਨੱਬੇ ਅੱਸੀ ਜਿੰਨਾ ਮਰਜ਼ੀ ਕਰ ਦਈਏ, ਪਰ ਚੌਂਹਠ ਹਜ਼ਾਰ ਦੀ ਬੈੜ ਆਪਾਂ ਦੇ ਦਿਆਂਗੇ ਬਾਈ।
ਚੌਂਹਠ ਚੋਂ ਮਾਣ ਤਾਣ ਕਰ ਦਿਆਂਗੇ।
ਚੌਂਹਠ ਚੋਂ ਵੀ ਮਾਨਤਾਨ ਬਾਈ ਕਹਿੰਦਾ ਫੁੱਲ ਕਰ ਦਿਆਂਗੇ।
ਹਾਂ, ਲੇਵਿਆਂ ਨੂੰ ਕੋਈ ਐ ਨਹੀਂ ਕੱਢ ਸਕਦਾ।
ਚੰਗੀ ਆ ਬੈੜ, ਸੁਨੱਖੀ ਆ, ਠੰਡੀ ਸੀਲ ਵੀ ਲੈ ਪੂਰੀ ਆ।
ਲੈ ਲੈ ਲੈ,
ਲੈ ਥਣ ਦਿਖਾ ਦੇ ਪਿੱਛੇ ਤੋਂ ਫਿਰ। ਲੈ ਕਿਆ ਬਾਤ ਆ, ਲੈ ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ ਬਾਈ।
ਅਜੇ ਪੰਜ ਦਿਨ ਬੈਠ ਸੂੰਦੀ ਨਹੀਂ ਆ, ਸਾਰੀਆਂ ਢਿੱਲਾਂ ਕੱਢ ਕੇ ਨੇ।
ਫੇਰ ਸੋਹਣਾ ਹਨਾ।
ਪੱਚੀ ਲੀਟਰ ਦੀ ਗਾਰੰਟੀ ਆ, ਬਾਈ ਲੀਟਰ ਦੁੱਧ ਚੋਇਆ ਵਾ ਇਹਦਾ।
ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।